ਨੱਚਣਾ ਵੀ ਇਬਾਦਤ ਬਣ ਜਾਂਦਾ, ਨੱਚਣਾ ਵੀ ਇਬਾਦਤ ਬਣ ਜਾਂਦਾ, ਜੇ ਨੱਚਣੇ ਦਾ ਢੰਗ ਹੋਵੇ, ਜੇ ਨੱਚਣੇ ਦਾ ਢੰਗ ਹੋਵੇ। ਰੰਗ ਇਸ਼ਕ ਦਾ ਓਸੇ ਤੇ ਚੜ੍ਹਦਾ ਏ, ਰੰਗ ਇਸ਼ਕ ਦਾ ਓਸੇ ਤੇ ਚੜ੍ਹਦਾ ਏ, ਜਿਹਦਾ ਮੁਰਸ਼ਿਦ ਵੀ ਰੰਗਿਆ ਰੰਗ ਹੋਵੇ, ਜਿਹਦਾ ਮੁਰਸ਼ਿਦ ਵੀ ਰੰਗਿਆ ਰੰਗ ਹੋਵੇ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਤੇਰੇ ਇਸ਼ਕ ਦੀ ਮਸਤੀ ਐਸੀ ਏ, ਸਾਨੂੰ ਤੇ ਦੱਸਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਮੈਂ ਕੋਝੀ ਹਾਂ, ਤੂੰ ਸੋਹਣਾ ਏ, ਤੇਰੇ ਵਰਗਾ ਹੋਰ ਨਾ ਹੋਣਾ ਏ। ਮੈਂ ਕੋਝੀ ਹਾਂ, ਤੂੰ ਸੋਹਣਾ ਏ, ਤੇਰੇ ਵਰਗਾ ਹੋਰ ਨਾ ਹੋਣਾ ਏ। ਅਸੀਂ ਤੇਰੀ ਮਿਹਰ ਨਾਲ ਬਚ ਗਏ ਹਾਂ, ਸਾਨੂੰ ਤੇ ਬਚਣਾ ਨਹੀਂ ਆਉਂਦਾ। ਅਸੀਂ ਤੇਰੀ ਮਿਹਰ ਨਾਲ ਬਚ ਗਏ ਹਾਂ, ਸਾਨੂੰ ਤੇ ਬਚਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਤੇਰੇ ਵਰਗਾ ਦਿਲਦਾਰ ਨਹੀਂ ਮਿਲਿਆ, ਫੁੱਲ ਤੇਰੇ ਜਿਹਾ ਕਿਤੇ ਨਾ ਖਿਲਿਆ। ਤੇਰੇ ਵਰਗਾ ਦਿਲਦਾਰ ਨਹੀਂ ਮਿਲਿਆ, ਫੁੱਲ ਤੇਰੇ ਜਿਹਾ ਕਿਤੇ ਨਾ ਖਿਲਿਆ। ਅਸੀਂ ਤੇਰੇ ਕਰਕੇ ਹੱਸਦੇ ਹਾਂ, ਸਾਨੂੰ ਤੇ ਹੱਸਣਾ ਨਹੀਂ ਆਉਂਦਾ। ਅਸੀਂ ਤੇਰੇ ਕਰਕੇ ਹੱਸਦੇ ਹਾਂ, ਸਾਨੂੰ ਤੇ ਹੱਸਣਾ ਨਹੀਂ ਆਉਂਦਾ। ਤੇਰੇ ਇਸ਼ਕ ਦੀ ਮਸਤੀ ਐਸੀ ਏ, ਸਾਨੂੰ ਤੇ ਦੱਸਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਤੂੰ ਤੇਜ ਦੀ ਅੱਖ ਦਾ ਤਾਰਾ ਏਂ, ਸੋਹਣੇ ਦਾ ਰਾਜ ਦੁਲਾਰਾ ਏ। ਤੂੰ ਤੇਜ ਦੀ ਅੱਖ ਦਾ ਤਾਰਾ ਏ, ਸੋਹਣੇ ਦਾ ਰਾਜ ਦੁਲਾਰਾ ਏ। ਸਾਡਾ ਤੂੰ ਹੀ ਇੱਕ ਸਹਾਰਾ ਏ, ਸਾਨੂੰ ਤੇ ਦੱਸਣਾ ਨਹੀਂ ਆਉਂਦਾ। ਸਾਡਾ ਤੂੰ ਹੀ ਇੱਕ ਸਹਾਰਾ ਏ, ਸਾਨੂੰ ਤੇ ਦੱਸਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਤੇਰੇ ਇਸ਼ਕ ਦੀ ਮਸਤੀ ਐਸੀ ਏ, ਸਾਨੂੰ ਤੇ ਦੱਸਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਸਾਨੂੰ ਤੇ ਨੱਚਣਾ ਨਹੀਂ ਆਉਂਦਾ।